ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਜਲੰਧਰ ਤੋਂ ਮਹਿਮਾਨ ਜੁੜਨਗੇ ਨੌਜਵਾਨ ਗੁਰਕੰਵਲ ਸਿੰਘ, ਜਿਨ੍ਹਾਂ ਨੇ UPSC ਦਾ ਜਿਹੜਾ ਹੁਣ ਰਿਜ਼ਲਟ ਆਇਆ, ਉਹ 'ਚ 353 ਰੈਂਕ ਹਾਸਲ ਕੀਤਾ ਹੈ। ਸਾਡੇ ਦੇਸ਼ ਦਾ ਸਭ ਤੋਂ ਵੱਡਾ ਐਗਜ਼ਾਮ ਪਾਰ ਕੀਤਾ ਹੈ। ਕੁਝ ਪੁਰਾਣੇ, ਕੁਝ ਨਵੇਂ ਤੇ ਇਹਨਾਂ ਦੇ ਅਨੁਭਵ ਜਾਣਾਂਗੇ। ਇਸ ਨੌਜਵਾਨ ਦਾ ਚੌਥੀ ਕੋਸ਼ਿਸ਼ ਸੀ, ਦੂਜੀ ਇੰਟਰਵਿਊ ਸੀ। ਸਿਵਲ ਇੰਜੀਨੀਅਰਿੰਗ ਇਹਨਾਂ ਦਾ ਬੈਕਗ੍ਰਾਉਂਡ ਹੈ ਐਜੂਕੇਸ਼ਨ ਦਾ। ਸ਼ਿਫਟਿੰਗ ਕਿਵੇਂ ਰਹੀ, ਅਨੁਭਵ ਕਿਵੇਂ ਰਿਹਾ, ਤਿਆਰੀ ਕਿਵੇਂ ਕੀਤੀ, ਮੇਨਜ਼ ਲਿਖਣ ਦਾ ਕੋਈ ਨਵਾਂ ਨੁਕਤਾ ਸੁਣਾਂਗੇ। ਸਾਰੀਆਂ ਗੱਲਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਹਾਂਜੀ ਭਾਜੀ, ਠੀਕ।
ਚੜ੍ਹਦੀ ਕਲਾ ਹੈ?
ਚੜ੍ਹਦੀ ਕਲਾ ਹੈ ਜੀ।
ਤੇ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ, ਸਾਡੇ ਦੇਸ਼ ਦਾ ਸਭ ਤੋਂ ਵੱਡਾ ਐਗਜ਼ਾਮ ਤੁਸੀਂ ਪਾਰ ਕਰ ਗਏ ਹੋ ਤੇ ਇਸ ਲਈ ਵਧਾਈ ਤੁਹਾਨੂੰ।
ਧੰਨਵਾਦ ਜੀ ਬਹੁਤ ਬਹੁਤ।
ਇਹ ਆਪਾਂ ਸ਼ੁਰੂਆਤ ਕਰੀਏ, ਮੁੱਢਲੀ ਤੁਹਾਡੀ ਐਜੂਕੇਸ਼ਨ ਕਿੱਥੋਂ ਦੀ ਹੈ, ਸਕੂਲਿੰਗ ਕਿੱਥੋਂ ਦੀ ਹੈ, ਗ੍ਰੈਜੂਏਸ਼ਨ ਕਿੱਥੋਂ ਕੀਤੀ?
ਮੇਰੀ ਸਕੂਲੀ ਐਜੂਕੇਸ਼ਨ ਜਿਹੜੀ ਹੈਗੀ ਹੈ, ਉਹ ਜਲੰਧਰ ਸ਼ਹਿਰ ਤੋਂ ਹੀ ਹੋਈ ਹੈ।
ਅੱਛਾ ਜੀ।
12th ਤੱਕ, ਤੇ ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ 'ਚ ਸਿਵਲ ਇੰਜੀਨੀਅਰਿੰਗ ਕੀਤੀ ਥਾਪਰ ਯੂਨੀਵਰਸਿਟੀ ਪਟਿਆਲਾ ਤੋਂ। ਤੇ ਗ੍ਰੈਜੂਏਸ਼ਨ ਤੋਂ ਬਾਅਦ ਹੀ ਮੈਂ ਇਸ ਚੀਜ਼ ਵੱਲ ਪ੍ਰੇਰਿਤ ਹੋ ਗਿਆ ਸੀਗਾ ਤੇ ਤਿਆਰੀ ਸ਼ੁਰੂ ਕਰਤੀ ਸੀ ਮੈਂ ਸਿਵਲ ਸਰਵਿਸਿਜ਼ ਦੀ।
ਇੰਜੀਨੀਅਰਿੰਗ ਜਦੋਂ ਚੁਣ ਲਈ ਤਾਂ ਤੁਹਾਨੂੰ ਲੱਗਿਆ ਨਹੀਂ ਵੀ ਇਹਦੇ 'ਚ ਗਾਂਹ ਵਧਣਾ ਚਾਹੀਦਾ, ਸਿਵਲ ਸਰਵਿਸ ਵੱਲ ਟਰਨ ਕਿਉਂ ਹੋਏ?
ਸ਼ੁਰੂ 'ਚ ਲੱਗਾ ਸੀਗਾ, ਜਦੋਂ ਮੈਂ ਗ੍ਰੈਜੂਏਸ਼ਨ 'ਚ ਉਹਦੀ ਤਿਆਰੀ ਕਰਦਾ, ਗ੍ਰੈਜੂਏਸ਼ਨ ਦੀ ਹੀ ਤਿਆਰੀ ਕਰਦਾ ਤਾਂ ਕਿ ਮੈਨੂੰ ਇਹਦੇ ਵੱਲ ਹੀ ਦੇਖਣਾ ਚਾਹੀਦਾ ਆਪਣਾ ਜੌਬ ਵਗੈਰਾ, ਪਲੇਸਮੈਂਟਸ ਵੀ ਸੀਗੀਆਂ ਮੈਂ, ਪਰ ਲਾਸਟ ਈਅਰ ਮੇਰੀ ਗ੍ਰੈਜੂਏਸ਼ਨ ਦੇ ਵਿੱਚ ਮੈਂ ਇੱਕ ਮਨ ਬਣਾ ਲਿਆ ਸੀਗਾ ਕਿ ਨਹੀਂ, ਮੈਨੂੰ ਕੁਝ ਵੱਡਾ ਕਰਨਾ ਚਾਹੀਦਾ ਹੈ ਜਿਹਦੇ ਨਾਲ ਮੈਂ ਇਸ ਦੇਸ਼ ਵਿੱਚ ਆਪਣਾ ਯੋਗਦਾਨ ਪਾ ਸਕਾਂ, ਤੇ ਇਸ ਕਰਕੇ ਮੈਂ UPSC ਨੂੰ ਹੀ ਦੇਖਿਆ ਤੇ ਆਫਟਰ ਗ੍ਰੈਜੂਏਸ਼ਨ ਮੈਂ ਤਿਆਰੀ ਸ਼ੁਰੂ ਕਰਤੀ ਸੀ ਇਹਦੀ।
ਜਦੋਂ ਬੰਦਾ ਇੰਜੀਨੀਅਰਿੰਗ 'ਚ ਜਾਂਦਾ ਹੈ, ਉਹ ਮੈਪਸ ਆ ਗਏ, ਸਿਵਲ ਇੰਜੀਨੀਅਰਿੰਗ ਦੇ ਵਿੱਚ ਚੀਜ਼ਾਂ ਬੁਣਨੀਆਂ, ਨਵੀਆਂ ਤਿਆਰ ਕਰਨੀਆਂ, ਨਵੀਂ ਸੋਚ। ਇੱਧਰ ਤੁਸੀਂ ਜਦੋਂ ਸ਼ਿਫਟ ਹੁੰਦੇ ਹੋ, ਇੱਥੇ ਰਾਜਨੀਤੀ ਆਉਂਦੀ ਹੈ, ਕਰੰਟ ਅਫੇਅਰਸ ਆਉਂਦੇ ਹੈ। ਜਦੋਂ ਤੁਹਾਡੀ ਸ਼ਿਫਟਿੰਗ ਰਹੀ, ਸੋਚ ਤਾਂ ਲਿਆ, ਸ਼ਿਫਟ ਕੀਤਾ, ਉਦੋਂ ਕਿਵੇਂ ਲੱਗਿਆ ਫਿਰ?
ਹਾਂਜੀ, ਇਹ ਕਾਫੀ ਡਰਾਸਟਿਕ ਚੇਂਜ ਹੈਗਾ ਜਿਹਨੂੰ ਕਹਿੰਦੇ ਆ। ਸਿਵਲ ਇੰਜੀਨੀਅਰਿੰਗ ਇੱਕ ਫੀਲਡ ਹੈ ਜਿਹਦੇ 'ਚ ਆਪਾਂ ਮੈਪਸ ਦੇਖਣੇ ਆ, ਆਪਾਂ ਐਲੀਵੇਸ਼ਨਸ ਦੇਖਣੀ ਹੈ, ਸਟਰਕਚਰਸ ਦੇਖਣੇ ਹੈ, ਤੇ ਉਸ ਤੋਂ ਬਾਅਦ ਆਪਾਂ ਇੱਕਦਮ ਸ਼ਿਫਟ ਹੋਣਾ ਹੈ ਸਿਵਲ ਸਰਵਿਸਿਜ਼ ਵੱਲ, ਜਿੱਥੇ ਕਿ ਆਪਾਂ ਐਡਮਿਨਿਸਟ੍ਰੇਸ਼ਨ ਦੇਖਣੀ ਹੈ ਜਾਂ ਫਿਰ ਰੈਵਨਿਊ ਸਰਵਿਸਿਜ਼ ਹੋ ਗਈਆਂ, ਕਿ ਡਿਫਰੈਂਟ ਡਿਪਾਰਟਮੈਂਟਸ ਹੋ ਗਏ, ਤਾਂ ਇੱਕ ਬਹੁਤ ਹੀ ਵੱਡਾ ਚੇਂਜ ਹੈ। ਤੇ ਇਹ ਚੇਂਜ ਹੀ ਮੈਂ ਚਾਹੁੰਦਾ ਸੀਗਾ ਕਿ ਮੈਂ ਇਸ ਵੱਲ ਆਵਾਂ, ਤਾਂ ਕਿ ਮੈਂ ਸ਼ੁਰੂ 'ਚ ਵੀ ਦੱਸਿਆ ਕਿ ਇੱਕ ਵਧੀਆ ਇੱਕ ਐਡਮਿਨਿਸਟ੍ਰੇਸ਼ਨ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਇਸ ਸੁਸਾਇਟੀ ਲਈ ਕੁਝ ਵਧੀਆ ਕਰਾਂ ਮੈਂ।
ਇੱਕ ਬੀ ਕਿੱਥੋਂ ਆ ਗਿਆ ਤੁਹਾਡੇ ਅੰਦਰ ਸਿਵਲ ਸਰਵਿਸ ਦਾ ਬੀ ਹੈ ਜਿਹੜਾ? ਘਰੇ ਕੋਈ ਸੀਗਾ, ਕੋਈ ਰਿਸ਼ਤੇਦਾਰੀ 'ਚ ਸੀ, ਜਾਂ ਇਹ ਜਿਹੜਾ ਬੀ ਹੈ ਅੰਦਰ ਕਿੱਥੋਂ ਕਿੱਥੋਂ ਲੱਭਿਆ ਤੁਹਾਨੂੰ?
ਹਾਂਜੀ, ਇਹ ਕਾਫੀ ਔਖਾ ਕੁਐਸਚਨ ਹੈ ਕਿ ਸ਼ੁਰੂ 'ਚ ਤਿਆਰੀ ਤੁਹਾਨੂੰ ਕਿਹਨੇ ਮੋਟੀਵੇਟ ਕੀਤਾ ਇਸ ਸਾਲ। ਤੇ ਮੈਂ ਦੇਖਿਆ ਕਿ ਆਪਣੇ ਮੇਰੇ ਫਾਦਰ ਸਾਹਿਬ ਸੀਗੇ, ਉਹ ਐਜ਼ ਡਿਊਟੀ ਕਰਦੇ ਸੀਗੇ, ਗਵਰਨਮੈਂਟ ਅਫੀਸ਼ੀਅਲ ਹੀ ਸੀਗੇ ਆਪਣੇ ਸਟੇਟ ਗਵਰਨਮੈਂਟ 'ਚ। ਤੇ ਉਹਨਾਂ ਵੱਲ ਦੇਖਦੇ ਮੈਂ ਛੋਟੇ ਹੁੰਦੇ ਤੋਂ ਦੇਖਦਾ ਸੀ ਇਹ ਕੰਮ ਕਰਦੇ ਸੀ, ਤਾਂ ਹੌਲੀ ਹੌਲੀ ਉਹਨਾਂ ਨੇ ਮੇਰੇ ਨਾਲ ਡਿਸਕਸ ਕਰਨਾ ਸ਼ੁਰੂ ਕੀਤਾ ਕਿ ਹਾਂ, ਕਿਹੜੀ ਕਿਹੜੀ ਪੋਸਟਸ ਹੁੰਦੀਆਂ ਨੇ ਤੇ ਕਿਹਦੇ ਵੱਲ ਤੁਸੀਂ ਜਾ ਸਕਦੇ ਹੋ ਅੱਗੇ ਜਾ ਕੇ, ਪਰ ਮਿਹਨਤ ਬਹੁਤ ਚਾਹੀਦੀ ਹੈ। ਤਾਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਸੀ, ਇਹ ਕਰ ਸਕੇਂਗਾ? ਮੈਂ ਕਿਹਾ ਹਾਂਜੀ, ਕਰ ਲਾਂਗਾ, ਕੋਸ਼ਿਸ਼ ਕਰਾਂਗਾ। ਤਾਂ ਇੱਕ ਮੇਰੇ ਫਾਦਰ ਸਾਹਿਬ ਹੀ ਸੀਗੇ, ਉੱਤੋਂ ਮੇਰੇ ਦਾਦਕੇ ਨਾਨਕੇ ਸਾਰੇ, ਇੱਕ ਮੇਰੇ ਦਾਦਾ ਜੀ ਜਿੱਦਾਂ ਆਰਮੀ 'ਚ ਸੀਗੇ, ਨਾਨਾ ਜੀ CRP 'ਚ ਸੀਗੇ, ਤਾਂ ਉਹਨਾਂ ਨੇ ਵੀ ਕਾਫੀ ਮੈਨੂੰ ਆਸੀਸਾਂ ਦਿੱਤੀਆਂ ਸੀਗੀਆਂ ਕਿ ਹਾਂ, ਤੂੰ ਕੁਝ ਵੱਡਾ ਕਰੇਂਗਾ ਅੱਗੇ, ਇਸ ਵੱਲ ਪ੍ਰੇਰਿਤ ਹੋਏਗਾ, ਆਪਣਾ ਮੋਟੀਵੇਟ ਰਹੇਗਾ। ਤੇ ਇਸ ਕਰਕੇ ਮੈਂ ਇਹ ਚੀਜ਼ਾਂ ਲੈ ਕੇ ਹੀ ਇਸ ਵੱਲ ਆਇਆ ਸੀਗਾ ਜੀ।
ਮਨ ਬਣ ਗਿਆ, ਕਹਾਣੀ ਆ ਗਈ ਵੀ ਜਾਣਾ ਹੈ।
ਹਾਂਜੀ।
ਫਿਰ ਜਦੋਂ ਬੰਦਾ ਸਿਵਲ ਇੰਜੀਨੀਅਰਿੰਗ ਕਰਦਾ ਕਰਦਾ UPSC ਦੇ ਮੈਦਾਨ 'ਚ ਉਤਰਦਾ ਹੈ, ਖੁੱਲ੍ਹਾ ਸਮੁੰਦਰ ਤੇ ਕਹਾਣੀ, ਸਿਲੇਬਸ ਬਹੁਤ, ਸੋਰਸ ਬਹੁਤ ਅਨਲਿਮਟਿਡ, ਬੜਾ ਕੁਝ ਕਹਾਣੀ ਹੈਗੀ ਹੈ। ਚੋਣ ਕਿਵੇਂ ਕੀਤੀ ਪਹਿਲਾਂ ਕੋਚਿੰਗ ਲਈ, ਜਾਂ ਪਹਿਲਾਂ ਕਿਵੇਂ ਕਿਵੇਂ ਸ਼ੁਰੂਆਤ ਕਿਵੇਂ ਕੀਤੀ, ਪਹਿਲਾ ਸਟੈਪ ਕੀ ਸੀ?
ਸਭ ਤੋਂ ਪਹਿਲਾ ਸਟੈਪ ਇਸ ਵੱਲ ਜੇ ਜਾਣਾ ਹੈ ਆਪਾਂ ਤੇ ਦੇਖਣਾ ਹੁੰਦਾ ਹੈ ਕਿ ਕੀ ਕੁਛ ਹੈਗਾ ਸਿਲੇਬਸ, ਆਪਾਂ ਦੇਖਣਾ ਹੁੰਦਾ ਹੈ ਕਰ ਪਾਵਾਂਗੇ ਕਿ ਨਹੀਂ ਕਰ ਪਾਵਾਂਗੇ। ਸ਼ੁਰੂ 'ਚ ਦੇਖਿਆ ਸੀਗਾ ਮੈਂ ਕਿ ਸਿਲੇਬਸ ਹੈਗਾ, ਡਿਫਾਈਨਡ ਹੈਗਾ। ਲੋਕ ਕਹਿੰਦੇ ਸੀਗੇ ਕਿ ਸਿਲੇਬਸ ਐਵਰੀਥਿੰਗ ਅੰਡਰ ਦਾ ਸਨ ਤੁਹਾਡਾ ਸਿਲੇਬਸ ਹੀ ਹੈ, ਕੁਝ ਵੀ ਪੁੱਛ ਸਕਦੇ ਨੇ ਤਿੰਨੋਂ ਸਟੇਜ ਦੇ ਵਿੱਚ। ਤਾਂ ਮੈਂ ਸਿਲੇਬਸ ਦੇਖਿਆ, ਮੈਂ ਕਿਹਾ ਚਲੋ ਠੀਕ ਹੈ, ਸਿਲੇਬਸ ਹੈਗਾ, ਬਟ ਉਹ ਸਿਲੇਬਸ ਹੀ ਬਹੁਤ ਜ਼ਿਆਦਾ ਹੁੰਦਾ ਹੈ ਤੇ ਉਹਨੂੰ ਕਵਰ ਕਰਨਾ ਹੈ। ਸਭ ਤੋਂ ਜ਼ਰੂਰੀ ਇਹਦੇ ਵਿੱਚ ਮੈਨੂੰ ਲੱਗਾ ਕਿ ਕੀ ਕਵਰ ਨਹੀਂ ਕਰਨਾ ਹੈਗਾ ਆਪਾਂ, ਤਾਂ ਜੇ ਆਪਾਂ ਨੂੰ ਉਹ ਪਤਾ ਲੱਗ ਗਿਆ ਹੈ ਤੇ ਆਪਣੀ ਤਿਆਰੀ ਇੱਕ ਸਮੂਥ ਪ੍ਰੋਸੈਸ ਦੇ ਵਿੱਚ ਆਪਣੀ ਆਪਾਂ ਕਰ ਸਕਦੇ ਹਾਂ। ਤੇ ਇਸ ਲਈ ਮੈਂ ਇਹ ਚੀਜ਼ ਨੂੰ ਆਪਣੇ ਮੁੱਢਲੀ ਚੀਜ਼ ਇਹੀ ਰੱਖੀ ਸੀ ਕਿ ਕੀ ਨਹੀਂ ਕਰਨਾ, ਕਿਉਂਕਿ ਜੋ ਚੀਜ਼ਾਂ ਹੁੰਦੀਆਂ ਨੇ ਉਹ ਆਪਾਂ ਕਰਦੇ ਹੀ ਆਉਂਦੇ ਹਾਂ। ਨਿਊਜ਼ਪੇਪਰ ਪੜ੍ਹ ਲਿਆ ਜਾਂ ਆਪਾਂ ਸਿਲੇਬਸ ਜਿੱਦਾਂ ਕੰਟੈਂਟ ਆਪਣੇ ਮਾਈਂਡ 'ਚ ਰੱਖ ਲਿਆ ਜਾਂ ਹੋਰ ਆਪਣੇ ਸਬਜੈਕਟਸ ਰੈਡੀ ਕਰ ਲਏ, ਬਟ ਇਹ ਨਹੀਂ ਹੈ ਕਿ ਹਰ ਇੱਕ ਚੀਜ਼ ਆਪਾਂ ਕਰੀ ਜਾਣੀ ਹੈ। ਤਾਂ ਉਹ ਮੈਂ ਸਭ ਤੋਂ ਪਹਿਲੇ ਆਹੀ ਰੱਖਿਆ ਸੀਗਾ ਜੀ।
ਕੋਚਿੰਗ ਲਈ?
ਹਾਂਜੀ, ਕੋਚਿੰਗ ਲਿੱਤੀ ਸੀ ਜੀ ਮੈਂ।
ਕੋਚਿੰਗ ਨੇ ਕੀ ਸਿਖਾਇਆ?
ਕੋਚਿੰਗ, ਮੇਨ ਪਰਪਸ ਕੋਚਿੰਗ ਦਾ ਜੋ ਮੈਨੂੰ ਲੱਗਦਾ ਹੈ ਕਿ ਇੱਕ ਡਾਇਰੈਕਸ਼ਨ ਦਿੰਦੀ ਹੈ, ਇੱਕ ਐਜ਼ ਅ ਗਾਈਡ ਚੱਲਦਾ ਹੁੰਦਾ ਹੈ ਕਿ ਤੁਹਾਨੂੰ ਪਤਾ ਲੱਗ ਜੇ ਕਿ ਹਾਂ, ਕਿ ਇਸ ਐਗਜ਼ਾਮ ਲਈ ਤੁਹਾਨੂੰ ਕੀ ਚਾਹੀਦਾ ਹੈਗਾ ਤੇ ਕੀ ਨਹੀਂ ਚਾਹੀਦਾ। ਤੇ ਮੈਂ ਇਸ ਕਰਕੇ ਕੋਚਿੰਗ ਸ਼ੁਰੂ ਚ ਲਿੱਤੀ ਸੀਗੀ ਕਿ ਮੈਨੂੰ ਪਤਾ ਲੱਗ ਜੇ ਕਿ ਹਾਂ, ਤਿਆਰੀ ਮੈਂ ਠੀਕ ਕਰ ਰਿਹਾ ਕਿ ਨਹੀਂ ਕਰ ਰਿਹਾ। ਤੇ ਉਸ ਤੋਂ ਬਾਅਦ ਫਿਰ ਮੈਂ ਆਪ ਆਪਣੇ ਸੈਲਫ ਸਟੱਡੀ ਤੇ ਜ਼ਿਆਦਾ ਭਰੋਸਾ ਰੱਖਿਆ ਸੀਗਾ ਤੇ ਮੈਂ ਆਪਣੇ ਮੋਸਟਲੀ ਮੈਂ ਜ਼ਿਆਦਾਤਰ ਹੁਣ ਸੈਲਫ ਸਟੱਡੀ ਹੀ ਦੇ ਵਿੱਚ ਹੀ ਸੀਗਾ ਜੀ।
ਜਦੋਂ ਕੋਚਿੰਗ ਲੈ ਲਈ, ਪਤਾ ਲੱਗ ਗਿਆ, ਸੈਲਫ ਸਟੱਡੀ ਤੇ ਆ ਗਈ, ਡੇ ਪ੍ਰੋਗਰਾਮ ਕੀ ਰਿਹਾ, ਤਿਆਰੀ ਕਿਵੇਂ ਕੀਤੀ, ਪਿੰਨ ਪੁਆਇੰਟ ਕਿਹੜੇ ਆ ਜਿਹੜੇ ਤਿਆਰੀ 'ਚ ਤੁਹਾਨੂੰ ਹੈਲਪਫੁਲ ਰਹੇ?
ਹਾਂਜੀ, ਤਿਆਰੀ 'ਚ ਸਭ ਤੋਂ ਮੇਜਰ ਪੁਆਇੰਟ ਹੈਗਾ ਕਿ ਇੱਕ ਪ੍ਰੀਵੀਅਸ ਈਅਰ ਕੁਐਸਚਨਸ ਹੁੰਦੇ ਨੇ, ਆਪਾਂ ਉਹਨੂੰ ਪਹਿਲੇ ਨੰਬਰ ਤੇ ਰੱਖਣਾ ਹੁੰਦਾ ਹੈ ਕਿ ਸਾਨੂੰ ਆਈਡੀਆ ਹੋ ਜੇ ਕਿ ਆਪਾਂ ਕੀ ਪੜ੍ਹਨਾ ਹੈਗਾ ਤੇ ਕੀ ਟੈਸਟ ਦੇਣੇ ਹੈਗੇ। ਤੇ ਦੂਸਰਾ ਹੁੰਦਾ ਸੀਗਾ ਕਿ ਇੱਕ ਸ਼ਡਿਊਲ ਬਣਾ ਕੇ ਰੱਖਣਾ। ਸ਼ਡਿਊਲ ਦਾ ਇਹ ਨਹੀਂ ਹੈ ਕਿ ਤੁਸੀਂ ਮਹੀਨੇ 2 ਮਹੀਨੇ ਸ਼ਡਿਊਲ ਬਣਾ ਲਓ, ਤੁਸੀਂ ਇੰਨਾ ਦੇਖ ਲਓ ਕਿ ਆਹ ਸਬਜੈਕਟ ਮੈਂ ਕਵਰ ਕਰਨਾ ਹੈ, ਮਤਲਬ ਘੱਟ ਤੋਂ ਘੱਟ ਟਾਈਮ ਦੇ ਵਿੱਚ ਤੇ ਵਧੀਆ ਕਰਨਾ ਹੈ, ਤਾਂ ਕਿ ਮੈਨੂੰ ਅੱਗੇ ਬਾਰ-ਬਾਰ ਪੜ੍ਹਨ ਦੀ ਲੋੜ ਨਾ ਪਵੇ। ਤਾਂ ਮੈਂ ਇਸ ਚੀਜ਼ 'ਚ ਬਲੀਵ ਕਰਦਾ ਸੀਗਾ। ਤੇ ਤੀਸਰਾ ਸੀਗਾ ਕਿ ਟੈਸਟ ਦੇਣੇ ਆ, ਕਿ ਆਪਾਂ ਚਾਹੇ ਪ੍ਰੀਲਿਮਸ ਦੀ ਤਿਆਰੀ ਕਰ ਰਹੇ ਹਾਂ, ਮੇਨਸ ਦੀ ਤਿਆਰੀ ਕਰ ਰਹੇ ਹਾਂ ਜਾਂ ਇੰਟਰਵਿਊ ਦੀ ਤਿਆਰੀ ਕਰ ਰਹੇ ਹਾਂ, ਤਾਂ ਆਪਾਂ ਟੈਸਟ ਦੇ ਕੇ ਇੱਕ ਐਨਾਲਾਈਜ਼ ਕਰਨਾ ਹੈ ਕਿ ਮੈਂ ਕਿੱਥੇ ਸਟੈਂਡ ਕਰਦਾ, ਤਾਂ ਕਿ ਮੈਂ ਜੋ ਵੀ ਮੈਂ ਤਿਆਰੀ ਕੀਤੀ ਹੈ ਕਿ ਉਹਨੂੰ ਮੈਂ ਇੱਕ ਵਧੀਆ ਰਿਜ਼ਲਟ ਦੇ ਪਾ ਰਿਹਾ ਕਿ ਨਹੀਂ ਦੇ ਪਾ ਰਿਹਾ, ਟਾਈਮ ਦੇ ਨਾਲ ਹੀ ਪਤਾ ਲੱਗ ਜੇ, ਤਾਂ ਕਿ ਜਦੋਂ ਪੇਪਰ ਦਾ ਰੀਅਲ ਟਾਈਮ ਹੋਵੇ ਸਾਨੂੰ ਉੱਤੇ ਡਰ ਨਾ ਲੱਗੇ ਕਿ ਹਾਂ ਮੇਰੀ ਤਾਂ ਤਿਆਰੀ ਨਹੀਂ ਹੈਗੀ। ਤਾਂ ਇਹ ਸੀਗਾ। ਤੇ ਇੱਕ ਸਭ ਤੋਂ ਇੰਪੋਰਟੈਂਟ ਮੈਂ ਭੁੱਲ ਗਿਆ ਸੀਗਾ ਕਿ ਰਿਵੀਜ਼ਨ, ਰਿਵਾਈਜ਼ ਜ਼ਰੂਰ ਕਰਨਾ ਹੈਗਾ ਜੋ ਵੀ ਚੀਜ਼ ਤੁਸੀਂ ਪੜ੍ਹ ਰਹੇ ਹੋ, ਤਾਂ ਕਿ ਉਹ ਤੁਹਾਡੇ ਮਾਈਂਡ 'ਚ ਇੱਕ ਡਿਵੈਲਪਡ ਰਵੇ ਟੈਂਪਲੇਟਸ ਕਿ ਹਾਂ ਕਿ ਮੈਂ ਕੁਐਸਚਨ ਪੜ੍ਹਿਆ ਤਾਂ ਆਨਸਰ ਸਾਡੇ ਮਾਈਂਡ 'ਚ ਪਹਿਲੇ ਰੈਡੀ ਹੋ ਜਾਏ। ਤਾਂ ਮੇਰੀ ਇੰਨੀ ਪ੍ਰੈਕਟਿਸ ਹੋ ਗਈ ਸੀ, ਚਾਹੇ ਪ੍ਰੀਲਿਮਸ ਦੀ ਕਿ ਜਾਂ ਮੇਨਸ ਦੀ, ਤਾਂ ਮੈਂ ਕੁਐਸਚਨ ਦੇਖਦਾ ਸੀਗਾ। ਜੇ ਆਪਾਂ ਪ੍ਰੀਲਿਮਸ ਦੀ ਗੱਲ ਕਰਦੇ ਹਾਂ ਆਬਜੈਕਟਿਵਸ ਦੇ ਵਿੱਚ, ਕਿ ਕਈ ਵਾਰ ਸਾਨੂੰ ਨਹੀਂ ਆਉਂਦਾ ਆਨਸਰ, ਉਹ 'ਚ ਸਟੇਟਮੈਂਟਸ ਡਿਫਰੈਂਟ ਹੁੰਦੀਆਂ ਨੇ, ਬਟ ਮਾਈਂਡ ਇੰਨਾ ਟ੍ਰੇਨਡ ਹੋ ਗਿਆ ਸੀਗਾ ਕਿ ਮੈਨੂੰ ਆਉਂਦਾ ਨਹੀਂ ਸੀ, ਬਟ ਮੈਨੂੰ ਪਤਾ ਲੱਗ ਜਾਂਦਾ ਸੀਗਾ ਕਿ ਨਹੀਂ ਇਹ ਸਟੇਟਮੈਂਟ ਗਲਤ ਆ। ਤੇ ਇਹ ਪ੍ਰੈਕਟਿਸ ਨਾਲ ਹੀ ਹੁੰਦਾ ਹੈ। ਤੇ ਇਹ ਮੈਂ ਮਤਲਬ ਇਹ ਪ੍ਰੈਕਟਿਸ ਕਰਦਾ ਰਿਹਾ ਸੀ ਨਾ, ਸਾਲ ਦਰ ਸਾਲ ਹੌਲੀ ਹੌਲੀ ਕਰਦਾ ਰਿਹਾ। ਇਹ ਨਹੀਂ ਕਿ ਅੱਜ ਹੀ ਮੈਂ ਸਾਰਾ ਖਤਮ ਕਰਨਾ ਹੈ, ਹੌਲੀ ਹੌਲੀ ਸਮੂਥਲੀ ਮੈਂ ਸਾਰਾ ਸਿਲੇਬਸ ਕਵਰ ਕੀਤਾ, ਟੈਸਟ ਦਿੱਤੇ ਤੇ ਰਿਵਾਈਜ਼ ਕੀਤਾ ਸੀ।
ਕਿੰਨੇ ਵਾਰ ਤੁਸੀਂ ਅਟੈਂਪਟ ਦਿੱਤੇ?
ਹਾਂਜੀ, ਇਹ ਮੇਰਾ ਫੋਰਥ ਅਟੈਂਪਟ ਸੀਗਾ।
ਇੰਟਰਵਿਊ 'ਚ ਕਿੰਨੇ ਵਾਰੀ ਪਹੁੰਚੇ?
ਇਹ ਸੈਕਿੰਡ ਇੰਟਰਵਿਊ ਸੀਗਾ ਜੀ।
Second interview.
ਹਾਂਜੀ।
ਜ਼ਿੰਦਗੀ 'ਚ ਜਦੋਂ ਇਸ ਤਰ੍ਹਾਂ ਦਾ ਐਗਜ਼ਾਮ ਦਿੰਦੇ ਹੋ, ਕਿਹੜੀਆਂ ਚੀਜ਼ਾਂ ਬੰਦਾ ਪਿੰਨ ਪੁਆਇੰਟ ਕਰਦਾ, ਕਿਹੜੀਆਂ ਪੰਜ ਚਾਰ ਆਦਤਾਂ ਜਾਂ ਦੋ ਤਿੰਨ ਚੀਜ਼ਾਂ ਤੁਸੀਂ ਚੈੱਕ ਕੀਤੀਆਂ ਕਿ ਆਹ ਛੱਡਣੀਆਂ ਹੀ ਪੈਣੀਆਂ ਤੇ ਆਹ ਅਪਣਾਉਣੀਆਂ ਹੀ ਪੈਣੀਆਂ?
ਹਾਂਜੀ, ਇਸ ਫੀਲਡ ਦੇ ਵਿੱਚ ਕਈ ਚੀਜ਼ਾਂ ਆਪਾਂ ਨੂੰ ਛੱਡਣੀਆਂ ਪੈਂਦੀਆਂ ਨੇ। ਹੁਣ ਜੇ ਤਿੰਨ ਚੀਜ਼ਾਂ ਮੈਂ ਸੋਚਾਂ ਤਾਂ ਸਭ ਤੋਂ ਪਹਿਲੇ ਹੈ ਕਿ ਓਵਰਲੋਡ ਨਹੀਂ ਕਰਨਾ ਮਟੀਰੀਅਲ ਦੇ ਨਾਲ, ਕਿ ਆਪਾਂ ਇਹ ਵੀ ਪੜ੍ਹ ਲਈਏ, ਆਹ ਵੀ ਪੜ੍ਹ ਲਈਏ, ਇਹ ਵੀ ਰਹਿ ਗਿਆ ਤੇ ਆਹ ਵੀ ਪੜ੍ਹ ਲਈਏ। ਜਿੰਨਾ ਪੜ੍ਹ ਲਿਆ ਬਸ ਠੀਕ ਹੈ, ਥੋੜ੍ਹਾ ਬਹੁਤ ਉਹਨੂੰ ਰਿਵਾਈਜ਼ ਕਰੋ ਬਾਰ-ਬਾਰ। ਦੂਸਰਾ ਹੈ ਕਿ ਆਪਾਂ ਕੰਪੇਅਰ ਨਹੀਂ ਕਰਨਾ ਕਿਸੇ ਨਾਲ ਆਪਣੇ ਆਪ ਨੂੰ। ਸਾਡੇ ਹਰ ਇੱਕ ਦੀ ਜਰਨੀ ਯੂਨੀਕ ਹੈ ਤੇ ਆਪਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਚਾਹੀਦਾ ਕਿ ਹਾਂ ਮੈਂ ਜੋ ਕਰ ਰਿਹਾ ਮੈਂ ਠੀਕ ਕਰ ਰਿਹਾ। ਤੇ ਤੀਸਰਾ ਜੋ ਅਵੋਇਡ ਕਰਨਾ ਹੈ, ਇਹੀ ਕਹਿ ਸਕਾਂਗਾ ਕਿ ਤੁਸੀਂ ਜੋ ਵੀ ਆਪਣੇ ਤੇ ਵਿਸ਼ਵਾਸ ਰੱਖਣਾ ਹੈ ਉਹ ਕਾਇਮ ਰਹਿਣਾ ਚਾਹੀਦਾ ਹੈ। ਮੈਂ ਸ਼ੁਰੂ ਤੋਂ ਆਪਣੇ ਤੇ ਵਿਸ਼ਵਾਸ ਰੱਖਿਆ ਸੀ ਕਿ ਇੱਕ ਨਾ ਇੱਕ ਦਿਨ ਮੈਂ ਇਹ ਕਲੀਅਰ ਕਰਾਂਗਾ, ਚਾਹੇ ਮੈਨੂੰ ਥੋੜ੍ਹਾ ਟਾਈਮ 1 ਸਾਲ ਲੱਗੇ, 2 ਸਾਲ ਲੱਗਣ, 3 ਸਾਲ ਲੱਗਣ, ਮੈਂ ਕਰਾਂਗਾ। ਤਾਂ ਉਹ ਆਪਣੇ ਤੇ ਵਿਸ਼ਵਾਸ ਰੱਖਣਾ ਹੈ। ਮੇਨ ਹੈ ਕਿ will power, strong will power ਰਹਿਣੀ ਚਾਹੀਦੀ ਤੁਹਾਡੀ। ਜੇ ਤੁਸੀਂ ਧਿਆਇਆ ਹੈ ਤੇ ਤੁਸੀਂ ਕਰ ਪਾਓਗੇ। ਇਹ ਮੈਂ ਆਪਣੇ ਮਾਈਂਡ 'ਚ ਰੱਖਿਆ ਸੀ ਕਿ ਇਹਨੂੰ ਅਵੋਇਡ ਕਰਨਾ ਕਿ ਇਹ ਚੀਜ਼ਾਂ।
ਸ਼ੁਰੂਆਤ ਕਰਦੇ ਹਾਂ ਹੁਣ ਆਪਾਂ ਦੂਜੇ ਪੱਖ ਨੂੰ ਲੈ ਕੇ ਕਿ ਜਦੋਂ ਅਸੀਂ ਇੱਕ ਸਾਲ ਲਈ ਰਹਿ ਜਾਂਦੇ ਹਾਂ ਜਦੋਂ ਪਿਛਲੀ ਇੰਟਰਵਿਊ 'ਚ ਤੁਸੀਂ ਨਹੀਂ ਆਏ ਤੇ ਇੱਕ ਸਾਲ ਲਈ ਰਹਿ ਗਏ, ਉਹਨੂੰ ਆਪਦੇ ਆਪ ਨੂੰ ਦੁਬਾਰਾ ਕਿਵੇਂ ਤਿਆਰ ਕੀਤਾ?
ਜੀ, ਹਾਂਜੀ, ਉਹ ਪਿਛਲੇ ਸਾਲ ਦਾ ਜਦੋਂ ਰਿਜ਼ਲਟ, ਹੁਣ ਇਸ ਗੱਲ ਕਰਕੇ ਮੈਨੂੰ ਵੀ ਯਾਦ ਆ ਗਿਆ, ਕਾਫੀ ਸ਼ੌਕਿੰਗ ਸੀਗਾ, ਦਿਲ ਟੁੱਟ ਗਿਆ ਸੀਗਾ ਜਦੋਂ ਆਇਆ ਸੀਗਾ, ਤੇ ਜਦੋਂ ਨੰਬਰ ਦੇਖੇ ਕਿ ਇੰਟਰਵਿਊ 'ਚ ਬਹੁਤ ਘੱਟ ਲੱਗੇ ਆ, ਤਾਂ ਫਿਰ ਹੋਰ ਦੁੱਖ ਹੋਇਆ ਸੀਗਾ। ਤੇ ਬਟ ਸ਼ੁਰੂ ਤੋਂ ਮੈਂ ਇਹੀ ਸੋਚਿਆ ਸੀਗਾ ਕਿ ਚਾਹੇ ਕੋਈ ਵੀ ਫੇਲੀਅਰ ਆ ਜਾਏ, ਸੈਟਬੈਕ ਆ ਗਏ, ਮੈਨੂੰ ਇਹ ਪੇਪਰ ਕਲੀਅਰ ਕਰਨਾ ਚਾਹੀਦਾ ਤੇ ਮੈਂ ਕਰਾਂਗਾ। ਆਪਣੇ ਆਪਣੇ 'ਤੇ ਵਿਸ਼ਵਾਸ ਰੱਖਿਆ ਸੀ ਮੈਂ। ਤੇ ਫਿਰ ਮੈਂ 2-3 ਦਿਨ ਬਾਅਦ ਹੀ ਇਸ ਰਿਜ਼ਲਟ ਤੋਂ ਬਾਅਦ ਆਪਣੀ ਤਿਆਰੀ ਸ਼ੁਰੂ ਕਰਤੀ ਦੁਬਾਰਾ, ਕਿਉਂਕਿ ਉਹ ਇਹ ਸਿਰਫ ਇੱਕ ਸਟਰੋਂਗ will power ਨਾਲ ਹੀ ਹੋ ਸਕਦਾ। ਆਪਣਾ ਮਾਈਂਡਸੈਟ ਜੇ ਕਲੀਅਰ ਹੈ ਕਿ ਹਾਂ ਆਪਾਂ ਕਰਨਾ ਹੈ ਤਾਂ ਆਪਾਂ ਕਰਾਂਗੇ। ਤਾਂ ਉਸ ਤੋਂ ਬਾਅਦ ਮੈਂ ਪ੍ਰੀਲਿਮਸ ਦਿੱਤਾ ਆਪਣੀ ਤਿਆਰੀ ਕਰਕੇ, ਤਾਂ ਮੇਰਾ ਰੱਬ ਕਰਕੇ ਕਲੀਅਰ ਵੀ ਹੋ ਗਿਆ ਸੀਗਾ। ਫਿਰ ਤੋਂ ਬਾਅਦ ਮੇਨਸ ਲਈ ਗਿਆ, ਮੇਨਸ ਵੀ ਮੇਰਾ ਕਲੀਅਰ ਹੋ ਗਿਆ, ਇੰਪਰੂਵਮੈਂਟਸ ਲੈ ਕੇ ਆਇਆ ਸੀਗਾ। ਫਿਰ ਉਸ ਤੋਂ ਬਾਅਦ ਮੇਰਾ ਇੰਟਰਵਿਊ ਲਈ ਗਿਆ। ਇੰਟਰਵਿਊ 'ਚ ਇਹ ਵੀ ਡਰ ਸੀਗਾ ਕਿ ਪਿਛਲੇ ਸਾਲ ਦਾ ਸੇਮ ਮੇਰਾ ਸਿਚੁਏਸ਼ਨ ਨਾ ਆ ਜੇ, ਬਟ ਆਪਣਾ ਮੈਂ ਇਹ ਸਾਰੀ ਚੀਜ਼ਾਂ ਸਾਈਡ 'ਤੇ ਰੱਖ ਕੇ ਮੈਂ ਪੂਰੇ ਕੌਨਫੀਡੈਂਸ ਤੇ ਆਪਣੀ ਓਨੈਸਟੀ ਨਾਲ ਗਿਆ ਤੇ ਪਰਫੋਰਮ ਵਧੀਆ ਕੀਤਾ, ਡੀਸੈਂਟ ਮਾਰਕਸ ਵੀ ਆਏ, ਤਾਂ ਵਧੀਆ ਰੱਬ ਕਰਕੇ ਮੇਰਾ ਵਧੀਆ ਆਪਣਾ ਨਾਮ ਲਿਸਟ 'ਚ ਆ ਗਿਆ। ਤਾਂ ਮੈਂ ਬਹੁਤ ਹੀ ਗ੍ਰੇਟਫੁਲ ਹਾਂ ਕਿ ਮੈਂ ਇਸ ਮੁਕਾਮ 'ਤੇ ਪਹੁੰਚਿਆ ਵਾਂ।
ਮੇਨਸ ਲਿਖਣਾ ਹੁਣ ਬੱਚਿਆਂ ਨੇ, ਤੁਹਾਡੇ ਮਗਰ ਪੈੜਾਂ 'ਚ ਪੈਰ ਧਰਦੇ ਜਿਹੜੇ ਨੌਜਵਾਨ ਆ ਰਹੇ, ਉਹਨਾਂ ਨੇ ਹੁਣ ਪ੍ਰੀਲਿਮਸ ਜਿਨ੍ਹਾਂ ਨੇ ਪਾਸ ਕਰ ਲਿਆ ਹੈਗਾ, ਹੁਣ ਮੇਨਸ ਲਿਖਣ ਦੀ ਤਿਆਰੀ ਕਰ ਰਹੇ ਆ। ਮੇਨਸ ਦਾ ਕੋਈ ਖਾਸ ਨੁਕਤਾ, ਆਨਸਰ ਲਿਖਣ ਦਾ ਕੋਈ ਤਰੀਕਾ ਦੱਸਣਾ ਚਾਹੋ?
ਹਾਂਜੀ, ਮੇਨਸ ਦਾ ਮੈਂ ਜਿੱਦਾਂ ਦੋ ਮੇਨਸ ਦਿੱਤੇ ਨੇ, ਤਾਂ ਮੈਂ ਥੋੜ੍ਹਾ ਬਹੁਤ ਦੱਸ ਸਕਦਾ ਵਾਂ ਕਿ ਮੈਂ ਕਿੱਥੇ ਚੀਜ਼ਾਂ ਵਧੀਆ ਅਪਲਾਈ ਕੀਤੀਆਂ ਨੇ। ਪਹਿਲਾ ਹੈ ਕਿ ਸਾਰੇ ਉਹੀ ਲਿਖਦੇ ਨੇ, ਇੰਟਰੋਡਕਸ਼ਨ, ਬਾਡੀ, ਕਨਕਲੂਜਨ। ਤੇ ਬਾਡੀ ਦੇ ਵਿੱਚ ਆਪਾਂ ਕੀ ਲਿਖਣਾ ਹੈਗਾ ਆਨਸਰ ਦੇ ਵਿੱਚ, ਤਾਂ ਉਹ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਕਿ ਆਪਾਂ ਜੋ ਕੀਵਰਡਸ ਦਿੱਤੇ ਹੋਏ ਆ ਸਾਨੂੰ ਕੁਐਸਚਨ ਦੇ ਵਿੱਚ, ਆਪਾਂ ਉਹਨੂੰ ਫੋਕਸ 'ਚ ਰੱਖਣਾ ਹੈ ਤੇ ਉਸੇ ਕੀਵਰਡਸ ਦੇ ਹਿਸਾਬ ਨਾਲ ਆਪਾਂ ਆਪਣੇ ਸਬ ਕੀਵਰਡਸ ਡਿਵੈਲਪ ਕਰਨੇ ਆ ਜੋ ਕਿ ਬਾਡੀ ਦੇ ਵਿੱਚ ਲਿਖਣੇ ਆ। ਤਾਂ ਹਰ ਇੱਕ ਕੀਵਰਡ ਨੂੰ ਆਪਾਂ ਐਗਜ਼ਾਮਪਲ ਦੇ ਨਾਲ ਆਪਾਂ ਸਬਸਟੈਂਸ਼ੀਏਟ ਕਰਨਾ ਹੈ। ਤਾਂ ਐਗਜ਼ਾਮਪਲ ਜਿਹੜੀ ਹੋਏਗੀ ਉਹ ਕਰੰਟ ਹੋ ਸਕਦੀ ਹੈ ਜਾਂ ਪਿਛਲੇ 2, 3, 4 ਸਾਲ ਪੁਰਾਣੀ ਵੀ ਹੋ ਸਕਦੀ ਹੈ। ਤਾਂ ਉਹ ਹਰ ਇੱਕ ਕੀਵਰਡ ਦੇ ਨਾਲ ਆਪਾਂ ਐਗਜ਼ਾਮਪਲ ਦੇਣੀ ਹੈ, ਜੋ ਮੈਂ ਅਪਲਾਈ ਕਰ ਰਿਹਾ ਸੀਗਾ। ਤੇ ਉਸ ਤੋਂ ਬਾਅਦ ਕਨਕਲੂਜਨਸ ਦੇ ਵਿੱਚ ਜਾਂ ਵੇ ਫਾਰਵਰਡ ਅੱਜ ਕੱਲ੍ਹ ਹੈਗਾ, ਕਨਕਲੂਜਨ ਦੇ ਵਿੱਚ ਆਪਾਂ ਕੋਈ ਵੀ ਗਵਰਨਮੈਂਟ ਦੀ ਫਲੈਗਸ਼ਿਪ ਪ੍ਰੋਗਰਾਮ ਹੈਗੇ ਆ, ਵਿਕਸਿਤ ਭਾਰਤ ਜਿੱਦਾਂ ਫੋਰ ਐਗਜ਼ਾਮਪਲ ਆਪਾਂ ਲੈ ਲਿਆ, ਜਾਂ ਫਿਰ ਟੂ ਬੀ ਡਿਵੈਲਪਡ ਬਾਈ 2047, ਤਾਂ ਆਹ ਚੀਜ਼ਾਂ ਯੂਜ਼ ਕਰਕੇ ਇੱਕ ਵਧੀਆ ਆਪਾਂ ਆਨਸਰ ਨੂੰ ਤਿਆਰ ਕਰ ਲੈਂਦੇ ਹਾਂ। ਤਾਂ ਆਹ ਮੈਂ ਇੱਕ ਸੁਜੈਸ਼ਨ ਦਊਂਗਾ।
ਇੰਟਰਵਿਊ ਤੁਸੀਂ ਤਿੰਨ ਵਾਰ ਕੀਤਾ, ਇਹ ਤੋਂ ਬਾਅਦ ਇੰਟਰਵਿਊ ਦਾ ਸਟੈਪ ਆਊਗਾ। ਇੰਟਰਵਿਊ ਦਾ ਅਨੁਭਵ ਕਿਵੇਂ ਰਿਹਾ? ਇੰਟਰਵਿਊ ਹੈ ਕੀ?
ਇੰਟਰਵਿਊ ਮੇਰਾ 3 ਸਾਲ ਦਾ ਸੀਗਾ ਐਕਸਪੀਰੀਅੰਸ, ਤੇ ਮੈਂ ਜਿਸ ਵਾਰ ਵੀ ਗਿਆ ਵਾਂ ਤਾਂ ਮੈਂ ਪੂਰੇ ਇੱਕ ਨਵੇਂ ਮਾਈਂਡਸੈਟ ਨਾਲ ਗਿਆ ਸੀ ਕਿ ਮੈਂ ਪਿਛਲਾ ਆਪਣਾ ਬੈਗੇਜ ਨਹੀਂ ਲੈ ਗਿਆ ਕਿ ਮੈਂ ਪਿਛਲੇ ਸਾਲ ਇੱਦਾਂ ਹੋਇਆ, ਇੱਦਾਂ ਹੋਇਆ। ਤਾਂ ਇੰਟਰਵਿਊ ਮੈਨੂੰ, ਮੈਂ ਜੋ ਐਕਸਪੀਰੀਅੰਸ ਹੈਗਾ, ਮੈਨੂੰ ਇਹ ਲੱਗਦਾ ਇੱਕ ਡਿਸਕਸ਼ਨ ਹੁੰਦੀ ਹੈ। ਉਹ ਸਾਨੂੰ ਕੁਐਸਚਨ ਆਨਸਰਸ ਪੁੱਛਦੇ ਨੇ, but most of the questions ਉਹ ਇੱਕ ਫਾਰਮ ਆਫ ਡਿਸਕਸ਼ਨਸ ਹੁੰਦੇ ਨੇ, ਸਾਡੇ ਓਪੀਨੀਅਨਸ ਜਾਣਦੇ ਹੁੰਦੇ ਨੇ ਕਿ ਆਪਾਂ ਕਿਤੇ ਜ਼ਿਆਦਾ ਐਕਸਟਰੀਮ ਵਿਊਜ਼ ਵਾਲੇ ਤਾਂ ਨਹੀਂ ਹੈਗੇ, ਕਿ ਕਿਉਂਕਿ ਏਡੀ ਵੱਡੀ ਪੋਸਟ 'ਤੇ ਸਾਨੂੰ ਭੇਜਣਾ ਹੈਗਾ। ਤਾਂ ਉਹ ਇੱਕ ਡਿਸਕਸ਼ਨ ਟਾਈਪ ਕਰਦੇ ਸੀਗੇ, ਤੇ ਉਸ ਡਿਸਕਸ਼ਨ ਤੋਂ ਆਪਾਂ ਆਪਣੀ ਪਰਸਨੈਲਿਟੀ ਨੂੰ ਕੱਢ ਕੇ ਕਿੱਦਾਂ ਦਿਖਾ ਸਕਦੇ ਹਾਂ, ਉਹ ਮੈਂ ਪ੍ਰੈਕਟਿਸ ਕਰਕੇ ਆਪਣਾ ਵਧੀਆ ਪਰਫੋਰਮ ਕੀਤਾ ਸੀਗਾ ਜੀ।
ਹੁਣ ਤੁਸੀਂ ਪਾਰ ਕਰ ਗਏ ਹੋ ਐਗਜ਼ਾਮ ਨੂੰ, ਹੁਣ ਲੱਗਦਾ ਹੁੰਦਾ ਨਹੀਂ ਯਾਰ ਇੱਥੋਂ ਸ਼ੁਰੂਆਤ ਕਰਨੀ ਸੀ, ਇੱਥੋਂ ਸ਼ੁਰੂਆਤ ਕਰਨੀ ਸੀ, ਆਹ ਪਹਿਲਾਂ ਹੀ ਕਰ ਲੈਂਦੇ, ਆਪਾਂ ਨੂੰ ਬਾਅਦ ਚ ਸਮਝ ਆਈ, ਸਾਰਾ ਬੰਦਾ ਰੁਲ ਖੁਲ ਕੇ ਸਮਝਦਾ ਹੈ। ਤੁਸੀਂ ਕਿਸੇ ਬੱਚੇ ਨੇ ਜਿਹਨੇ ਸ਼ੁਰੂਆਤ ਕਰਨੀ ਹੈ, ਕੋਈ ਗ੍ਰੈਜੂਏਸ਼ਨ ਚ ਹੈ, ਕੋਈ ਪਲੱਸ 2 ਚ ਹੈ, ਜਾਂ ਕੋਈ ਮਾਈਂਡ 'ਚ ਰੱਖੀ ਬੈਠਾ ਹੈ, ਉਹਨੂੰ ਕੀ ਕਹੋਗੇ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਅਡਾਪਟ ਕਰਨੀਆਂ ਹੈ? ਪਿਛਲੇ ਸਾਲਾਂ ਦੇ ਕੁਐਸਚਨ ਪੇਪਰ ਹੈਗੇ ਆ, ਕਿੱਥੋਂ ਸ਼ੁਰੂ ਕਰਨਾ ਹੈ, ਕਿਵੇਂ ਜੇ ਲੱਗ?
ਹਾਂਜੀ, ਇਹਦੇ ਵਿੱਚ ਜਿੱਦਾਂ ਮੈਨੂੰ ਵੀ 1-1.5 ਸਾਲ ਲੱਗ ਗਿਆ ਸੀਗਾ, ਮੈਨੂੰ ਨਹੀਂ ਵਧੀਆ ਡਾਇਰੈਕਸ਼ਨ ਮਿਲੀ, ਗਾਈਡੈਂਸ ਮਿਲੀ। ਤਾਂ ਮੈਂ ਜੋ ਹੁਣ ਬੱਚੇ ਅਗਰ ਮੇਰੇ ਤੋਂ ਪੁੱਛਣਾ ਚਾਹੁੰਦੇ ਨੇ ਤਾਂ ਸਭ ਤੋਂ ਪਹਿਲੇ ਕਹੂੰਗਾ ਪ੍ਰੀਵੀਅਸ ਈਅਰ ਕੁਐਸਚਨ, ਜਿੱਦਾਂ ਤੁਸੀਂ ਕਿਹਾ, ਹਰ ਇੱਕ ਪ੍ਰੀਲਿਮ ਤੇ ਮੇਨਸ ਦੀ ਆਪਣੇ ਇੱਕ ਬੁੱਕਲੇਟ ਆਪਣੇ ਕੋਲ ਹੋਣੀ ਚਾਹੀਦੀ, ਉਹਨੂੰ ਦੇਖਣਾ ਚਾਹੀਦਾ। ਤੇ ਸੈਕਿੰਡ ਹੁੰਦਾ ਹੈ ਕਿ ਨਿਊਜ਼ਪੇਪਰ ਰੀਡ ਕਰਨਾ ਚਾਹੀਦਾ ਤਾਂ ਕਿ ਆਪਾਂ ਕਰੰਟ ਜੋ ਵੀ ਨੈਸ਼ਨਲ ਇੰਟਰਨੈਸ਼ਨਲ ਡਿਵੈਲਪਮੈਂਟਸ ਨੇ ਆਪਾਂ ਇੱਕ ਰੂਬਰੂ ਹੋ ਸਕੀਏ, ਆਪਾਂ ਨੂੰ ਪਤਾ ਲੱਗੇ ਕੀ ਹੋ ਰਿਹਾ, ਤਾਂ ਕਿ ਆਪਾਂ ਇੱਕ ਇੰਟਰਸਟ ਡਿਵੈਲਪ ਕਰ ਸਕੀਏ। ਤੀਸਰਾ ਹੈਗਾ ਕਿ ਆਪਾਂ ਕੁਝ ਵੀ ਓਵਰਲੋਡ ਨਹੀਂ ਕਰਨਾ ਤੇ ਜੋ ਵੀ ਮਟੀਰੀਅਲ ਆ ਰਿਹਾ ਹੈ, ਜੋ ਵੀ ਕੋਈ ਦੱਸ ਰਿਹਾ ਹੈ, ਉਹ ਆਪਾਂ ਇਹ ਨਹੀਂ ਕਿ ਆਪਾਂ ਕਿਤਾਬ ਚੱਕ ਕੇ ਪੜ੍ਹਨ ਲੱਗ ਪਈਏ। ਆਪਾਂ ਨੂੰ ਬਹੁਤ ਹੀ ਇੱਕ ਸਟ੍ਰੈਟਜੀ ਦੇ ਨਾਲ, ਸਮਾਰਟ ਵਰਕ ਦੇ ਨਾਲ ਆਪਾਂ ਨੂੰ ਇਹ 'ਚ ਤਿਆਰੀ ਕਰਨੀ ਪਊਗੀ। ਤਾਂ ਆਹੀ ਚੀਜ਼ਾਂ ਮੈਂ ਦੱਸਣਾ ਚਾਹੁੰਦਾ ਸੀ।
ਜੀ, ਹੁਣ ਬੱਚਿਆਂ ਦੇ ਮਨ ਚ ਆਉਂਦਾ ਸੋਰਸ ਬਹੁਤ ਸਾਰੇ ਹੈਗੇ ਆ, ਸਮੁੰਦਰ ਹੀ ਹੈਗਾ। ਸੋਰਸ ਲਿਮਟਿਡ ਰੱਖਣੇ ਚਾਹੀਦੇ ਆ ਜਿਨ੍ਹਾਂ ਨੂੰ ਰਿਵਾਈਜ਼ ਕਰਦੇ ਰਹੀਏ। ਅਖਬਾਰ ਕਿਹੜਾ ਅਡਾਪਟ ਕਰਨਾ ਚਾਹੀਦਾ, ਕਿਹੜਾ ਕੀਤਾ, ਜਾਂ ਕੀ ਕੀ ਹੈ ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ?
ਹਾਂਜੀ, ਤੇ ਮੈਂ ਇਸ ਐਗਜ਼ਾਮ ਦੇ ਵਿਊ ਤੋਂ ਜੇ ਆਪਾਂ ਸੋਰਸਿਸ ਦੇਖੀਏ ਤਾਂ NCERTs, basic foundation ਸਾਨੂੰ ਤਿਆਰ ਕਰਨਾ ਚਾਹੀਦਾ NCERTs ਨਾਲ। ਤਾਂ ਉਹ 6th 6ਵੀਂ ਤੋਂ ਲੈ ਕੇ ਆਪਾਂ 10ਵੀਂ ਤੱਕ ਆਪਾਂ ਜਿੱਦਾਂ ਜੀਓਗ੍ਰਾਫੀ ਹੋ ਗਿਆ, ਹਿਸਟਰੀ ਹੋ ਗਿਆ, ਆਪਣਾ ਸੁਸਾਇਟੀ ਹੋ ਗਿਆ ਜਾਂ ਇਦਾਂ ਦੇ ਸਬਜੈਕਟਸ ਆਪਾਂ NCERT ਤੋਂ ਕਵਰ ਕਰਨੇ ਆ 6th ਤੋਂ 10th। ਆਪਾਂ ਪਲੱਸ 1 ਪਲੱਸ 2 ਵੀ ਕਵਰ ਕਰ ਸਕਦੇ ਹਾਂ NCERT, ਸੋ ਪਾਰਟਿਕੂਲਰ ਸਬਜੈਕਟ ਦਾ ਜੀਓਗ੍ਰਾਫੀ ਹੋ ਗਿਆ ਜਾਂ ਆਪਣਾ ਇੱਕ ਸਾਇੰਸ ਐਂਡ ਟੈਕ ਹੋ ਗਿਆ, ਇਦਾਂ ਦੇ ਆਪਾਂ ਕਵਰ ਕਰ ਸਕਦੇ ਹਾਂ। ਤੇ ਦੂਸਰਾ ਨਿਊਜ਼ਪੇਪਰ ਦੀ ਜਿੱਦਾਂ ਤੁਸੀਂ ਮੈਨੂੰ ਗੱਲ ਪੁੱਛੀ ਆ, ਤਾਂ ਮੈਂ ਸ਼ੁਰੂ ਕੀਤੀ ਸੀ ਤਾਂ ਮੈਂ ਦਾ ਹਿੰਦੂ ਪੜ੍ਹਦਾ ਸੀਗਾ, ਜਿਹੜੀ ਸਾਰੀ ਬਹੁਤ ਫੇਮਸ ਹੈਗੀ ਸਿਵਲ ਸਰਵਿਸਿਜ਼ ਲਈ। ਬਟ ਹੌਲੀ ਹੌਲੀ ਮੈਂ ਇੰਡੀਅਨ ਐਕਸਪ੍ਰੈਸ ਵੱਲ ਸ਼ਿਫਟ ਹੋਇਆ ਸੀਗਾ। ਤਾਂ ਮੈਂ ਬੱਚਿਆਂ ਨੂੰ ਤੇ ਨਾਲ ਦੇ ਜਿਹੜੇ ਆਪਣੇ ਤਿਆਰੀ ਕਰਦੇ ਨੇ ਉਹਨਾਂ ਨੂੰ ਮੈਂ ਇਹੀ ਕਹੂੰਗਾ ਕਿ ਇੰਡੀਅਨ ਐਕਸਪ੍ਰੈਸ ਜਾਂ ਹਿੰਦੂ ਵਿੱਚੋਂ ਕੋਈ ਵੀ ਆਪਾਂ ਚੂਜ਼ ਕਰਕੇ ਪੜ੍ਹ ਸਕਦੇ ਹਾਂ। ਤਾਂ ਜੇ ਹੋਰ ਆਪਾਂ ਕਰੰਟ ਡਿਵੈਲਪਮੈਂਟਸ ਦੀ ਅਪਡੇਟਸ ਲੈਣੀ ਆ, ਉਹ ਆਪਾਂ ਨੂੰ ਸੋਸ਼ਲ ਮੀਡੀਆ ਜਾਂ ਫਿਰ ਅੱਜ ਕੱਲ੍ਹ YouTube 'ਤੇ ਹਰ ਕੋਈ ਸਾਨੂੰ ਵਧੀਆ ਇੱਕ ਪਰਸਪੈਕਟਿਵ ਦੇ ਦਿੰਦਾ, ਨਿਊਟਰਲ ਪਰਸਪੈਕਟਿਵ ਜਿਹਨੂੰ ਕਹਿੰਦੇ ਆ, ਤਾਂ ਆਪਾਂ ਉਹ 'ਚੋਂ ਦੇਖ ਸਕਦੇ ਹਾਂ।
ਕੋਈ ਖਾਸ ਬੰਦਾ ਜਿਹੜਾ ਚੰਗਾ ਬੁਲਾਰਾ ਹੋਵੇ, ਜਿਹਨੇ ਨੂੰ ਬੱਚੇ ਸੁਣ ਸਕਣ, ਤੁਸੀਂ ਸੁਜੈਸ਼ਨ ਦੇਣਾ ਚਾਹੋ?
ਜੀ, ਇੱਦਾਂ ਦੇ ਬਹੁਤ ਹੈਗੇ ਨੇ ਬੁਲਾਰੇ। ਜੇ ਪਰਟੀਕੂਲਰ ਦੇਖੀਏ ਤਾਂ ਇੱਕ ਰਾਜ ਸਭਾ ਦੇ TV channel ਹੈਗਾ, ਤਾਂ ਉਹ ਹਰ ਵਾਰੀ ਹਰ ਵੀਕ ਆਪਾਂ ਨੂੰ ਡਿਵੈਲਪਮੈਂਟਸ ਦੀ ਅਪਡੇਟਸ ਦਿੰਦੇ ਨੇ, ਇੱਕ ਅਨਬਾਇਸਡ ਵਿਊ ਦਿੰਦੇ ਨੇ ਜੋ ਵੀ ਇੰਟਰਨੈਸ਼ਨਲ ਜਾਂ ਆਪਣੇ ਨੈਸ਼ਨਲ ਦੇ ਵਿੱਚ ਚੱਲ ਰਿਹਾ ਜੀ।
ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਬੜਾ ਆਨੰਦ ਆਇਆ। ਤੇ ਆਖਰ ਦੇ ਵਿੱਚ ਮੇਰਾ ਤੁਹਾਨੂੰ ਸਵਾਲ ਹੈ ਕਿ ਜ਼ਿੰਦਗੀ 'ਚ ਜਦੋਂ ਬੰਦਾ ਸਫਲ ਹੋ ਜਾਂਦਾ ਹੈ, ਉਹਨੂੰ ਲੱਗਦਾ ਹੁੰਦਾ ਹੈ ਆਹ ਚੀਜ਼ ਮੇਰੇ 'ਚ ਅੱਛੀ ਸੀ ਜਾਂ ਮੇਰੀ ਕੁਆਲਿਟੀ ਸੀ ਇਹ, ਜਿਹਦੇ ਨਾਲ ਮੈਨੂੰ ਸਾਰਾ ਕੁਝ ਬਿਹਤਰ ਮਿਲਿਆ। ਤੁਹਾਡੇ 'ਚ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਕਿਹੜੀ ਕੁਆਲਿਟੀ ਅੱਛੀ ਸੀ?
ਹਾਂਜੀ, ਉਹ ਕੁਆਲਿਟੀ ਇੱਕ ਜਿੱਦਾਂ ਹੁੰਦਾ ਹੈ ਕਿ ਆਪਾਂ ਜੁੜੇ ਹਾਂ ਬਸ, ਮਤਲਬ ਇੱਕ ਪੰਜਾਬੀ ਦੇਸੀ ਭਾਸ਼ਾ 'ਚ ਕਹਿੰਦੇ ਆ ਕਿ ਚੀੜਾ ਬੰਦਾ ਕਾਫੀ, ਤਾਂ ਉਹ ਇਸ ਐਗਜ਼ਾਮ ਲਈ ਮੈਨੂੰ ਲੱਗਦਾ ਉਹ ਬਣਨਾ ਪੈਂਦਾ, ਕਿਉਂਕਿ ਸਾਨੂੰ ਕਈ ਵਾਰ ਫੇਲੀਅਰ ਦੇਖਣੇ ਪੈਣਗੇ, ਸਾਨੂੰ ਕਈ ਵਾਰ ਇਹ ਹੋਊਗਾ ਕਿ ਨਹੀਂ ਬਸ ਹੁਣ ਨਹੀਂ ਕਰਨਾ, ਹੋ ਗਿਆ ਬਸ। ਪਰ ਜੇ ਆਪਣੇ 'ਚ ਤਿਆਰੀ ਕਰਨ ਦਾ ਜਾਂ ਪੇਪਰ ਕਲੀਅਰ ਕਰਨ ਦਾ ਜਜ਼ਬਾ ਹੈਗਾ ਤਾਂ ਓਨੈਸਟੀ ਨਾਲ ਜ਼ਰੂਰ ਆਪਾਂ ਨੂੰ ਇਸ ਵੱਲ ਕਰਨਾ ਚਾਹੀਦਾ ਹੈ, ਆਪਣਾ ਤਿਆਰੀ ਵਾਲੀ।
ਚੀੜੇ ਰਹਿਣਾ ਚਾਹੀਦਾ ਹੈ।
ਚੀੜੇ ਰਹਿਣਾ ਚਾਹੀਦਾ, ਉਹ ਇੱਕ ਉਹੀ ਚੀਜ਼ ਕਹੂੰਗਾ ਜੀ।
ਬਹੁਤ ਚੰਗਾ ਲੱਗਿਆ ਤੇ ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
Thank you, thank you ਜੀ, thank you.